ਉਹ ਆ ਗਏ ਆ ਗਏ ਆ ਗਏ। ਤੇ ਸਵਾਰ ਸੀਗੇ, ਉਹ ਆ ਕੇ ਗੋਲੀ ਚਲਾ ਗਏ।
ਗੋਲੀ ਤੁਸੀਂ ਦੇਖੇ ਵੀ ਕੌਣ ਸੀਗੇ ਉਹ?
ਨਹੀਂ, ਪਤਾ ਨਹੀਂ ਲੱਗਾ ਕਿਹੜੇ ਸੀਗੇ।
ਹਾਂ।
ਇਹ ਤਾਂ ਅੰਦਰੋਂ ਆ ਕੇ ਦੇਖਣਾ, ਗੋਲੀ ਉੱਡ ਗਈ ਦੇਖੀ, ਫੇਰ ਕੈਮਰਾ ਦੇਖਿਆ ਗੋਲੀ ਚੱਲਣ ਲੱਗਾ।
ਉਹ ਮ, ਉਹਨਾਂ ਨੇ ਨਕਾਬ ਪਾਇਆ ਸੀ ਕਿ ਕੀ ਸੀ?
ਹੈਲਮਟ ਪਾਏ ਹੋਏ ਸੀ ਦੋਨਾਂ ਨੇ, ਦੋਨਾਂ ਨੇ ਪਾਏ ਹੋਏ ਸੀ ਹੈਲਮਟ।
ਹੈਲਮਟ ਪਾਇਆ ਸੀਗੇ। ਕਿਸੇ ਦੇ ਕੋਈ ਲੱਗੀ ਤਾਂ ਨਹੀਂ ਹੈ?
ਨਹੀਂ ਨਹੀਂ, ਕਿਸੇ ਦੇ ਲੱਗੀ ਨਹੀਂ ਗੋਲੀ।
ਕੋਈ ਕਾਰਨ ਪਤਾ ਤੁਹਾਨੂੰ ਕਿਉਂ ਚਲੀ?
ਨਹੀਂ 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 ਭਾਜੀ।
ਕੀ ਨਾਮ ਹੈ ਜੀ ਆਪਣਾ?
ਮੈਂ ਰਵੀ ਬੱਗਾ ਜੀ।
ਰਵੀ ਜੀ, ਕੀ ਮਾਮਲਾ ਇਹ?
ਮਾਮਲਾ ਇਹ ਜੀ ਕਿ ਸਵੇਰੇ ਜਦੋਂ ਦੁਕਾਨ ਖੁੱਲ੍ਹੀ ਮੁੰਡਿਆਂ ਨੇ ਤੇ ਮੈਨੂੰ ਫੋਨ ਆਇਆ।
ਤੁਸੀਂ ਕਿੱਥੇ ਸੀ?
ਮੈਂ ਘਰੇ ਸੀ, ਤਿਆਰ ਹੋ ਰਿਹਾ ਦੁਕਾਨ ਤੇ ਆਉਣ ਲਈ, ਤੇ ਮੁੰਡੇ ਦੁਕਾਨ ਖੋਲ੍ਹੀ, ਮੈਨੂੰ ਫੋਨ ਆਇਆ ਕਿ ਭਾਜੀ ਕੋਈ ਗੋਲੀ ਚਲਾ ਗਿਆ ਤੇ ਦੇਖਿਓ ਮਾੜਾ ਕੈਮਰੇ ਦੇਖਿਓ। ਜਦ ਮੈਂ ਸਿੱਧਾ ਆਇਆ ਤੇ ਮੈਂ ਆਲੇ ਦੁਆਲੇ ਪੁੱਛਿਆ, ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਿਆ। ਜਦ ਅੰਦਰ ਦੇਖਿਆ, ਵੀਡੀਓ ਇਹਨਾਂ ਨੇ ਕਲਿੱਪ ਮੈਨੂੰ ਪਾਇਆ ਕਿ ਕੈਮਰੇ ਦਿਓ, ਕੈਮਰੇ ਦੇਖੇ ਤੇ ਮੁੰਡਾ ਬਾਹਰ ਸੀਗਾ। ਜਦੋਂ ਉਹ ਮੁੜਿਆ, ਨਾਲੇ ਗੋਲੀ ਚੱਲੀ, ਗੋਲੀ ਸਿੱਧੀ ਇਹਨੇ ਸੀਲਿੰਗ ਦੇ ਵਿੱਚ ਵੱਜੀ, ਖੋਲ ਅੰਦਰ ਪਿਆ ਸੀ। ਫਿਰ ਮੈਂ ਆਲੇ ਦੁਆਲੇ ਪੁੱਛਿਆ, ਪਤਾ ਲੱਗਿਆ ਨਹੀਂ। ਫਿਰ ਕੈਮਰੇ ਦੇਖੇ, ਦੋ ਵਿਅਕਤੀ ਆ ਰਿਹਾ ਮੋਟਰਸਾਈਕਲ ਤੇ ਸਵਾਰ ਹੋ ਕੇ, ਹੈਲਮਟ ਪਾਇਆ ਹੋਆ, ਤੇ ਇੱਕ ਲੜਕਾ ਰਾਹਗੀਰ ਤੁਰ ਕੇ ਆ ਰਿਹਾ। ਉਹਦੇ ਮੂਹਰੇ ਆ ਕੇ ਅੰਦਰ ਨੂੰ ਗੋਲੀ ਸਿੱਧੀ ਮਾਰੀ, ਮਾਰ ਸਿੱਧੇ ਚਲ ਗਿਆ।
ਰੁਕੇ ਵੀ ਉਹ?
ਨਹੀਂ ਰੁਕੇ ਜੀ। ਪਿੱਛੇ ਨੂੰ ਮੁੜ ਕੇ ਜ਼ਰੂਰ ਦੇਖਿਆ ਜੋ ਆਂਢ ਗੁਆਂਢ ਦੱਸਦਾ ਪਿਆ ਵਾ ਕਿ ਅਸੀਂ ਕਿ ਪਤਾ ਨਹੀਂ ਕੀ ਹੋਇਆ।
ਪੁਲਿਸ ਨੂੰ ਇਨਫੋਰਮ ਕੀਤਾ ਤੁਸੀਂ?
ਹਾਂਜੀ ਹਾਂਜੀ।
ਪੁਲਿਸ ਕੀ ਕਹਿ ਰਹੀ ਆ?
ਕੁਝ ਪੁਲਿਸ ਆਏ ਆ, ਐਸਐਚਓ ਸਾਹਿਬ ਨੂੰ ਫੋਨ ਕੀਤਾ, ਐਸਐਚਓ ਸਾਹਿਬ ਆਏ ਆ ਤੇ ਉਹਨਾਂ ਨੇ ਸਾਰਾ ਕਰਕੇ ਐਸਪੀ ਡੀ ਖਰੇ ਡਿਪਟੀ ਸਾਹਿਬ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਪਰਚਾ ਦਿਓ। ਤੇ ਅਸੀਂ ਉਹ ਫਿਰ ਆਏ, ਕਾਫੀ ਜਣੇ ਆਏ ਪੁਲਿਸ ਵਾਲੇ, ਤੇ ਉਹਨਾਂ ਨੇ ਆਲੇ ਦੁਆਲੇ ਕੈਮਰੇ ਨੰਬਰ ਵੀ ਕੱਢੇ ਕਿ ਫੇਕ ਨੰਬਰ ਲੱਗਾ ਹੋਇਆ ਵਾ ਉਸ ਵੇਲੇ। ਤੇ ਦਸ ਤੋਂ ਪੰਦਰਾਂ ਪੁਲਿਸ ਵਾਲੇ ਸੀਗੇ, ਹਰੇਕ ਨੇ ਆਪਣੀ ਕਾਰਵਾਈ ਕੀਤੀ ਤੇ ਹੁਣ ਬਿਆਨ ਦੇਣ ਨੂੰ ਬੁਲਾਇਆ ਜੀ।